ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਤੁਹਾਡਾ? ਸਵਾਗਤ ਕੀਤਾ ਜਾਂਦਾ ਹੈ ਤੁਹਾਡੇ ਅੱਜ ਦੀ ਕਹਾਣੀ। ਅੱਜ ਦੀ ਕਹਾਣੀ ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ ਹੈ ਕਿ ਛੋਟੇ ਜਿਹੜੇ ਬੱਚੇ ਨੇ ਉਹ ਨਾ ਹੀ ਦੇਖਣ, ਇਸ ਵੀਡੀਓ ਤੋਂ ਬਹੁਤ ਦੂਰ ਰਹਿਣ ਜਿਹੜੇ ਕਿ ਛੋਟੇ ਬੱਚੇ ਨੇ। ਅੱਜ ਦੀ ਜਿਹੜੀ ਕਹਾਣੀ ਹੈ ਉਹ ਤੁਹਾਡੇ ਲੂੰ ਕੰਡੇ ਖੜ੍ਹੇ ਕਰ ਦੇਵੇਗੀ। ਇਸ ਤਰ੍ਹਾਂ ਦੀ ਕਹਾਣੀ ਹੈ ਕਿ ਜਿਸ ਨੂੰ ਸੁਣਦੇ ਸੁਣਦੇ ਤੁਹਾਡੇ ਹੱਥ ਪੈਰ ਕੰਬਣ ਲੱਗ ਜਾਣਗੇ। ਇਸ ਤਰ੍ਹਾਂ ਦੀ ਕਹਾਣੀ ਅੱਜ ਤੋਂ ਪਹਿਲਾਂ ਆਪਾਂ ਹਮੇਸ਼ਾ ਹੀ ਕੋਈ ਇਹੋ ਜਿਹਾ ਕੇਸ ਲੈ ਕੇ ਆਉਣੇ ਆ ਜਿਸ ਨੂੰ ਸੁਣ ਕੇ ਆਪਾਂ ਹੈਰਾਨ ਹੋ ਜਾਂਦੇ ਹਾਂ, ਪਰ ਅੱਜ ਦੀ ਇਨਸਾਨੀਅਤ ਤੋਂ ਵਿਸ਼ਵਾਸ ਉੱਠਣ ਵਾਲੀ ਗੱਲ ਹੋ ਸਕਦੀ ਹੈ। ਇਹ ਕਹਾਣੀ ਹੈਦਰਾਬਾਦ ਦੇ ਇੱਕ ਮੀਰਪੇਟ ਮੀਰਪੇਟ ਇਲਾਕੇ ਦੀ ਹੈ, ਜਿੱਥੇ ਕਿ ਮਾਧਵੀ ਨਾਂ ਦੀ ਇੱਕ ਲੇਡੀ ਹੁੰਦੀ ਹੈ, ਜਿਸ ਨੂੰ ਕੂਕਰ ਦੇ ਵਿੱਚ ਉਬਾਲ ਕੇ ਉਸ ਦੇ ਪਤੀ ਵੱਲੋਂ ਉਸ ਦੀਆਂ ਜਿਹੜਾ ਮਾਸ ਤੇ ਹੱਡੀਆਂ ਹੁੰਦੀਆਂ ਨੇ ਉਸ ਨੂੰ ਮਛਲੀਆਂ ਅੱਗੇ ਪਾ ਦਿੰਦਾ ਹੈ। ਹੁਣ ਇਹ ਕਹਾਣੀ ਨੂੰ ਸ਼ੁਰੂ ਤੋਂ ਤੁਸੀਂ ਸੁਣੋਗੇ ਤੇ ਤੁਹਾਨੂੰ ਤਾਂ ਹੀ ਸਾਰੀ ਕਹਾਣੀ ਦਾ ਪਤਾ ਲੱਗੇਗਾ। ਲਾਸਟ ਤੱਕ ਦੇਖਦੇ ਰਹੋ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਕਰੋ। ਤੇ ਗੱਲ ਕਰਦੇ ਹਾਂ, ਇਹ ਕਹਾਣੀ ਹੈਗੀ ਹੈ ਹੈਦਰਾਬਾਦ ਦੇ ਇੱਕ ਇਲਾਕੇ ਮੀਰਪੇਟ ਦੀ। ਥਾਣਾ ਖੇਤਰ ਦੇ ਨਾਲ ਇੱਕ ਕਲੋਨੀ ਲੱਗਦੀ ਹੈ, ਉੱਥੇ ਰਹਿਣ ਵਾਲੀ ਮਾਧਵੀ, ਠੀਕ ਹੈ, ਤੇ ਉਸ ਦੀ ਮਾਂ ਦਾ ਨਾਂ ਹੈਗਾ ਹੈ ਸੁਬਮਾ ਸੁਬਆਮਾ, ਠੀਕ ਹੈ। ਉਹ ਸੋਲਾਂ ਜਨਵਰੀ ਨੂੰ ਆ ਜਿਹੜੀ ਉਸ ਨਾਲ ਘਟਨਾ ਹੁੰਦੀ ਹੈ, ਉਸ ਦੀ ਉਹ ਹਰ ਰੋਜ਼ ਆਪਣੀ ਮਾਂ ਨੂੰ ਫੋਨ ਕਰਦੀ ਹੈ, ਹਰ ਰੋਜ਼ ਹੀ ਆਪਣੇ ਘਰੇ ਗੱਲ ਕਰਦੀ ਹੈ। ਆਪਣੇ ਤੁਹਾਨੂੰ ਪਤਾ ਹੈ ਜਿਹੜੀ ਚੌਦਾਂ ਜਨਵਰੀ ਨੂੰ ਕਈ ਦੇਸ਼ਾਂ ਵਿੱਚ ਪੋਂਗਲ ਨਾਂ ਦਾ ਤਿਉਹਾਰ ਮਨਾਇਆ ਜਾਂਦਾ ਹੈ ਬਹੁਤ ਹੀ ਧੂਮ-ਧਾਮ ਨਾਲ। ਇਹ ਤਿਉਹਾਰ ਇਸ ਤਰ੍ਹਾਂ ਦਾ ਹੁੰਦਾ ਹੈ ਕਿ ਜਿਹੜੇ ਬ ਜਿਹੜੀਆਂ ਵਿਆਹੀਆਂ ਲੇਡੀਜ਼ ਹੁੰਦੀਆਂ ਉਹ ਆਪਦੇ ਘਰੇ ਆਪਦੇ ਮਾਂ ਪਿਓ ਨੂੰ ਮਿਲਣ ਜਾਣਾ ਚਾਹੁੰਦੀਆਂ ਹੁੰਦੀਆਂ ਹਨ। ਜਿਹੜਾ ਕੋਈ ਨੌਕਰੀ ਕਰਦਾ ਏ ਉਹ ਆਪਦੇ ਘਰੇ ਜਾਣਾ ਚਾਹੁੰਦਾ ਹੈ। ਅਤੇ ਜਿਹੜੀ ਮਾਧਵੀ ਹੁੰਦੀ ਏ ਉਸ ਦਾ ਵਿਆਹ ਗੁਰੂ ਮੂਰਤੀ ਇੰਡੀਅਨ ਆਰਮੀ ਫੌਜੀ ਦੇ ਨਾਲ ਹੁੰਦਾ ਏ ਉਸ ਦਾ ਵਿਆਹ, ਅਤੇ ਉਸ ਦੇ ਦੋ ਬੱਚੇ ਹੁੰਦੇ ਨੇ। ਅਤੇ ਜਿਹੜਾ ਇੰਡੀਅਨ ਆਰਮੀ ਉਹ ਇੱਕ ਆਰਮੀ ਨੂੰ ਉਹਨੇ ਛੱਡ ਚੁੱਕਾ ਹੁੰਦਾ ਏ ਅਤੇ ਇੱਕ ਸਿਕਿਉਰਿਟੀ ਗਾਰਡ ਦੀ ਨੌਕਰੀ ਕਰ ਰਿਹਾ ਹੁੰਦਾ ਏ, ਠੀਕ ਹੈ। ਹੁਣ ਉਹ ਸਿਕਿਉਰਿਟੀ ਗਾਰਡ ਹੁੰਦਾ ਕਿਉਂਕਿ ਆਰਮੀ ਦੀ ਨੌਕਰੀ ਉਸਨੇ ਛੱਡੀ ਹੁੰਦੀ ਹੈ, ਠੀਕ। ਅਤੇ ਉਸਦੇ ਦੋ ਬੱਚੇ ਹੁੰਦੇ ਨੇ ਅਤੇ ਉਹ ਜਦੋਂ ਆਪਦੇ ਘਰੇ ਇਹ ਬੜੇ ਹੀ ਧੂਮ-ਧਾਮ ਨਾਲ ਪੋਂਗਲ ਮਨਾਉਣ ਦੇ ਬਾਰੇ ਸੋਚਦੇ ਨੇ ਅਤੇ ਇਸੇ ਤਰ੍ਹਾਂ ਹੀ ਉਹ ਜਿਹੜਾ ਸਿਕਿਉਰਿਟੀ ਗਾਰਡ ਗੁਰੂ ਮੂਰਤੀ ਹੁੰਦਾ ਏ ਉਹ ਵੀ ਆਪਦੇ ਘਰ ਵਿੱਚ ਆ ਜਾਂਦਾ ਏ। ਅਤੇ ਜਦੋਂ ਜਿਸ ਦਿਨ ਉਹ ਆਉਂਦਾ ਏ ਉਸ ਦਿਨ ਉਸ ਦੀ ਪਤਨੀ ਆਪਦੀ ਜਿਹੜੀ ਹੈਗੀ ਸੀ ਮਾਧਵੀ, ਉਹ ਸੁਬਾਮਾ ਨਾਲ ਗੱਲ ਕਰ ਰਹੀ ਹੁੰਦੀ ਹੈ ਆਪਦੀ ਮਾਂ ਦੇ ਨਾਲ, ਤੇ ਕਰਦੀ ਕਰਦੀ ਦਾ ਫੋਨ ਕੱਟ ਹੋ ਜਾਂਦਾ ਹੈ ਤੇ ਉਹਦੀ ਮਾਂ ਸੋਚਦੀ ਹੈ ਕਿ ਸ਼ਾਇਦ ਨਾ ਨੈਟਵਰਕ ਦੀ ਕੋਈ ਪ੍ਰੋਬਲਮ ਹੋਵੇ ਜਾਂ ਕਿਤੇ ਹੋਰ ਦੇ ਕਰਕੇ ਬਹੁਤ ਸਾਰੇ ਕੰਮਕਾਰ ਹੋ ਸਕਦੇ ਨੇ ਤੇ ਇਸ ਕਰਕੇ ਉਹ ਕੰਮਾਂ ਵਿੱਚ ਬਿਜ਼ੀ ਹੋਵੇ। ਤੇ ਜਿਹੜੇ ਉਸਦੇ ਬੱਚੇ ਸੀ, ਉਹ ਪੋਂਗਲ ਮਨਾਉਣ ਦੇ ਲਈ ਹੈਦਰਾਬਾਦ ਵਿੱਚ ਹੀ ਮਾਧਵੀ ਦੀ ਇੱਕ ਭੈਣ ਹੁੰਦੀ ਹੈ, ਉਸ ਦੇ ਘਰ ਗਏ ਹੁੰਦੇ ਨੇ। ਹੁੰਦਾ ਕੀ ਹੈ ਕਿ ਜਿਹੜਾ ਹੁੰਦਾ ਏ ਗੁਰੂ ਮੂਰਤੀ, ਉਹ ਘਰ ਵਿੱਚ ਆਉਂਦਾ ਹੈ ਤੇ ਆਪਦੀ ਜਿਹੜੀ ਉਸ ਦੀ ਪਤਨੀ ਹੁੰਦੀ ਹੈ, ਉਹ ਗੁਰੂ ਮੂਰਤੀ ਨੂੰ ਪੁੱਛਦੀ ਆਪਦੇ ਪਤੀ ਨੂੰ ਕਿ ਮੈਂ ਇਸ ਤਰ੍ਹਾਂ ਆਪਦੇ ਮਾ ਮਾਇਕੇ ਜਾਣਾ ਚਾਹੁੰਦੀ ਹਾਂ, ਆਪਦੇ ਪੇਕਿਆਂ 'ਤੇ ਜਾਣਾ ਚਾਹੁੰਦੀ ਹਾਂ, ਤੇ ਜੇ ਕਿ ਤੁਸੀਂ ਕਹੋ ਤੇ ਮੈਂ ਚਲੀ ਜਾਵਾਂ। ਤੇ ਉਹ ਕਹਿੰਦਾ ਏ ਕਿ ਚਲੀ ਨਹੀਂ, ਉਹ ਨਹੀਂ ਜਾਣ ਦਿੰਦਾ ਤੇ ਉਸਨੂੰ ਰੋਕ ਦਿੰਦਾ। ਉੱਧਰ ਉਸ ਦੀ ਸੁਬਾਮਾ, ਜਿਹੜੀ ਉਸਦੀ ਮਾਂ ਹੁੰਦੀ ਏ, ਉਸ ਦੀ ਆਪਾਂ ਗੱਲ ਕਰੀਏ ਕਿ ਸੋਲਾਂ ਤਰੀਕ ਨੂੰ ਉਸਦਾ ਫੋਨ ਕੱਟ ਹੋ ਗਿਆ ਸੀ ਗੱਲ ਕਰਦੀ ਕਰਦੀ ਨੂੰ, ਤੇ ਫਿਰ ਸਤਾਰਾਂ ਤਰੀਕ ਨੂੰ ਲਾਉਂਦੀ ਏ ਤੇ ਉਸਦੀ ਜਿਹੜੀ ਬੇਟੀ ਹੁੰਦੀ ਏ ਇਹ ਮਾਧਵੀ, ਉਹ ਫੋਨ ਨਹੀਂ ਕੋਈ ਵੀ ਪਿਕ ਕਰਦੀ, ਤੇ ਫਿਰ ਫਿਰ ਉਹ ਸ਼ਾਮ ਨੂੰ ਕਰਦੀ ਤੇ ਉਸਦਾ ਫੋਨ ਸਵਿਚ ਆਫ ਹੋਣ ਲੱਗ ਪੈਂਦਾ। ਤੇ ਜਿਸ ਤਰ੍ਹਾਂ ਕਿ ਜਿਹਨੇ ਹਰ ਰੋਜ਼ ਗੱਲ ਕਰਨੀ, ਉਸ ਮਾਂ ਨੂੰ ਤਾਂ ਫਿਕਰ ਹੋ ਹੀ ਜਾਂਦਾ ਏ। ਫਿਰ ਉਹ ਅਠਾਰਾਂ ਤਰੀਕ ਨੂੰ ਉਸੇ ਤਰ੍ਹਾਂ ਹੀ ਗੱਲ ਕਰਦੀ ਏ। ਅਠਾਰਾਂ ਤਰੀਕ ਨੂੰ ਫਿਰ ਉਹ ਫੋਨ ਲਾਉਂਦੀ ਏ ਤੇ ਆਪਦੇ ਫਿਰ ਆਪਦੇ ਜਿਹੜੀ ਉਸਦੀ ਮਾਧਵੀ ਦੀ ਮਾਂ ਹੁੰਦੀ ਏ, ਉਹ ਆਪਦੇ ਪਤੀ ਨੂੰ ਕਹਿੰਦੀ ਏ ਕਿ ਇਸ ਤਰ੍ਹਾਂ ਆਪਣੀ ਬੇਟੀ ਦਾ ਫੋਨ ਨਹੀਂ ਲੱਗਦਾ ਤੇ ਕੱਲ੍ਹ ਦਾ ਸਵਿਚ ਆਫ ਆ ਰਿਹਾ ਹੈ, ਕਿ ਕੋਈ ਗੱਲ। ਫਿਰ ਉਹ ਉਹ ਆਪਦੇ ਜਿਹੜਾ ਦਮਾਦ ਹੁੰਦਾ ਹੈ ਉਸਦਾ, ਗੁਰੂ ਮੂਰਤੀ ਹੁੰਦਾ ਹੈ, ਉਸ ਨੂੰ ਫੋਨ ਲਾਉਂਦੀ ਹੈ ਤੇ ਉਸ ਦਾ ਜਿਹੜਾ ਗੁਰੂ ਮੂਰਤੀ ਹੁੰਦਾ ਹੈ ਤੇ ਉਸ ਨੂੰ ਪੁੱਛਦੀ ਹੈ ਕਿ ਹੈ ਨਾ ਕਿ ਸਾਡੀ ਬੇਟੀ ਦਾ ਫੋਨ ਨਹੀਂ ਲੱਗ ਰਿਹਾ, ਜਾਂ ਉਹ ਕਹਿੰਦਾ ਹੈ ਕਿ ਉਹ ਲੜ ਕੇ ਮੇਰੇ ਨਾਲ ਗਈ ਚਲੀ ਏ, ਕਿ ਮੈਂ ਉਹ ਮੈਨੂੰ ਕਹਿੰਦੀ ਸੀ ਕਿ ਮੈਂ ਪੇਕੇ ਜਾਣਾ ਹੈ ਤੇ ਮੈਂ ਕਿਹਾ ਨਹੀਂ, ਆਪਾਂ ਹਜੇ ਨਹੀਂ ਪੇਕੇ ਜਾਣਾ, ਕਿ ਬੱਚੇ ਵੀ ਪੜ੍ਹਦੇ ਨੇ ਤੇ ਮੇਰੀ ਵੀ ਨੌਕਰੀ ਏ, ਤੇ ਹਾਲੇ ਨਾ ਤੂੰ ਜਾ, ਤੂੰ ਥੋੜ੍ਹਾ ਟਾਈਮ ਰੁਕ ਕੇ ਫਿਰ ਚਲੀ ਜਾਈਂ। ਤੇ ਫਿਰ ਉਸਨੇ ਆਪਦੇ ਬੱਚਿਆਂ ਨੂੰ ਮੈਂ ਉੱਧਰ ਮਾਸੀ ਦੇ ਘਰ ਭੇਜਤਾ ਤੇ ਆਪ ਉਹ ਘਰੋਂ ਗਈ ਚਲੀ ਏ। ਤੇ ਮੈਂ ਤਾਂ ਸੋਚਿਆ ਕਿਤੇ ਲੜ ਕੇ ਮੇਰੇ ਨਾਲ ਤੁਹਾਡੇ ਕੋਲ ਗਈ ਚਲੀ ਏ ਜਾਂ ਨਾ ਇੱਧਰ ਉੱਧਰ ਕਿਤੇ ਗਈ ਚਲੀ ਹੋਣੀ ਏ। ਇਸ ਤਰ੍ਹਾਂ ਕਹਿੰਦਾ ਹੈ ਤੇ ਉਸ ਦੀ ਜਿਹੜੀ ਮਾਂ ਹੁੰਦੀ ਉਸ ਨੂੰ ਬਹੁਤ ਹੀ ਜ਼ਿਆਦਾ ਫਿਕਰ ਪੈ ਜਾਂਦਾ। ਫਿਰ ਉਹ ਜਿਹੜੀ ਉਸ ਦੀ ਮਾਂ ਹੁੰਦੀ ਹੈ, ਉਹ ਉੱਨੀ ਤਰੀਕ ਨੂੰ ਉੱਥੇ ਆ ਜਾਂਦੇ ਨੇ, ਜੇ ਉਸ ਦੇ ਹੈਦਰਾਬਾਦ ਦੇ ਮੀਰਪੁਰ ਇਲਾਕੇ ਵਿੱਚ ਆ ਜਾਂਦੇ ਨੇ। ਤੇ ਜਦੋਂ ਆਉਂਦੇ ਨੇ ਤੇ ਉਹ ਆਪਦੇ ਦਮਾਦ ਨੂੰ ਮਿਲਦੇ ਨੇ ਤੇ ਉਸ ਨੂੰ ਪੁੱਛਦੇ ਨੇ ਕਿ ਹਾਂ ਕਿ ਬੇਟੀ ਕਿੱਥੇ ਆ ਤੇ ਜਾਂ ਕਿਸ ਤਰ੍ਹਾਂ। ਉਹ ਫਿਰ ਉਹੀ ਗੱਲ ਕਹਿੰਦਾ ਹੈ ਕਿ ਹਾਂ ਕਿ ਇਸ ਤਰ੍ਹਾਂ ਮੇਰੇ ਨਾਲ ਲੜ ਪਈ ਸੀ ਤੇ ਇਸ ਤਰ੍ਹਾਂ ਉਹ ਰੁੱਸ ਕੇ ਮੇਰੇ ਤੋਂ ਗਈ ਚਲੀ ਏ। ਤੇ ਇਸ ਤਰ੍ਹਾਂ ਕਰਕੇ ਤੇ ਦੋ ਦਿਨ ਹੋ ਗਏ ਹੁੰਦੇ ਨੇ ਤੇ ਉਸਦੇ ਜਿਹੜੇ ਮਾਂ ਪਿਓ ਹੁੰਦੇ ਨੇ ਮਾਧਵੀ ਦੇ, ਉਹ ਕਹਿੰਦੇ ਨੇ ਕਿ ਆਪਾਂ ਨੂੰ ਰਿਪੋਰਟ ਲਿਖਾਉਣੀ ਚਾਹੀਦੀ ਹੈ ਕਿ ਆਪਣੀ ਬੱਚੀ ਹੁਣ ਤੱਕ ਤਾਂ ਆ ਜਾਣੀ ਚਾਹੀਦੀ ਸੀ, ਹੁਣ ਨਹੀਂ ਆਈ। ਉਹ ਪਹਿਲਾਂ ਰਿਸ਼ਤੇਦਾਰਾਂ ਵਗੈਰਾ ਤੋਂ ਪੁੱਛਤਾਛ ਕਰਦੇ ਨੇ, ਪਰ ਕਿਤੇ ਵੀ ਉਹਨਾਂ ਨੂੰ ਨਹੀਂ ਮਿਲਦੀ। ਤੇ ਫਿਰ ਉਹ ਪੁਲਿਸ ਥਾਣੇ ਕਹਿੰਦੇ ਨੇ ਕਿ ਆਪਾਂ ਨੂੰ ਰਿਪੋਰਟ ਲਿਖਾਉਣੀ ਚਾਹੀਦੀ ਹੈ। ਜਿਹੜਾ ਗੁਰੂ ਮੂਰਤੀ ਉਹ ਵੀ ਉਹਨਾਂ ਦੇ ਨਾਲ ਜਾਂਦਾ ਹੈ, ਉਹ ਵੀ ਕਹਿੰਦਾ ਕਿ ਹਾਂ, ਆਪਾਂ ਨੂੰ ਰਿਪੋਰਟ ਲਿਖਾਉਣੀ ਚਾਹੀਦੀ ਹੈ। ਫਿਰ ਇਸੇ ਤਰ੍ਹਾਂ ਉਹ ਜਾਂਦੇ ਨੇ ਤੇ ਉੱਥੇ ਰਿਪੋਰਟ ਲਿਖਾਉਂਦੇ ਨੇ। ਜਦੋਂ ਉੱਥੇ ਰਿਪੋਰਟ ਲਿਖਾਉਂਦੇ ਨੇ ਤਾਂ ਪਤਾ ਲੱਗਦਾ ਹੈ ਕਿ ਜਦੋਂ ਉਸ ਦੇ ਪੁਲਿਸ ਵਾਲੇ ਵੀ ਕਹਿੰਦੇ, ਸੋਚਦੇ ਨੇ ਕਿ ਸ਼ਾਇਦ ਆਪਦੀ ਸਹੇਲੀ ਸਹੂਲੀ ਦੇ ਕੋਲ ਗਈ ਚਲੀ ਹੋਣੀ ਹੈ ਰੁੱਸ ਕੇ, ਤੇ ਉਹ ਵੀ ਇੰਨਾ ਸੀਰੀਅਸ ਨਹੀਂ ਲੈਂਦੇ। ਚਾਰ ਪੰਜ ਦਿਨ ਫਿਰ ਲੰਘ ਜਾਂਦੇ ਨੇ। ਜਦੋਂ ਪੰਜ ਛੇ ਦਿਨ ਹੋ ਜਾਂਦੇ ਨੇ ਤੇ ਫਿਰ ਸੀਰੀਅਸ ਹੁੰਦੀ ਹੈ ਪੁਲਿਸ ਵੀ ਥੋੜ੍ਹੀ ਜਿਹੀ ਕਿ ਹਾਂ, ਕੋਈ ਨਾ ਕੋਈ ਗੜਬੜ ਤਾਂ ਜ਼ਰੂਰ ਹੈਗੀ ਹੈ, ਕਿ ਨਹੀਂ ਤਾਂ ਹੁਣ ਨੂੰ ਆ ਜਾਣਾ ਚਾਹੀਦਾ ਸੀ ਉਸ ਨੂੰ। ਤੇ ਫਿਰ ਉਹ ਜਦੋਂ ਪੁਲਿਸ ਸੀਰੀਅਸ ਹੁੰਦੀ ਹੈ ਤੇ ਫਿਰ ਉਹ ਛਾਣਬੀਨ ਕਰਦੀ ਹੈ, ਫਿਰ ਉਸ ਨੂੰ ਬੁਲਾਇਆ ਜਾਂਦਾ ਗੁਰੂਮੂਰਤੀ ਨੂੰ, ਤੇ ਇਸ ਤਰ੍ਹਾਂ ਫਿਰ ਉਹ ਉਹੀ ਉਹੀ ਗੱਲ ਕਹਿੰਦਾ ਹੈ ਕਿ ਮੇਰੇ ਨਾਲ ਕਿ ਇਸ ਤਰ੍ਹਾਂ ਲੜ ਕੇ ਤੇ ਉਹ ਆਪਦੇ ਮਾਇਕੇ ਜਾਣ ਦੀ ਜਿੱਦ ਕਰਦੀ ਸੀ ਤੇ ਅਸੀਂ ਲੜ ਪਏ ਤੇ ਉਹ ਗੁੱਸੇ ਹੋ ਕੇ ਘਰ ਤੋਂ ਬਾਹਰ ਨਿਕਲ ਕੇ ਚਲੀ ਜਾਂਦੀ। ਫਿਰ ਜਦੋਂ ਇੰਨੀ ਗੱਲ ਪੁਲਿਸ ਨੂੰ ਦੱਸੀ ਜਾਂਦੀ ਹੈ ਤੇ ਪੁਲਿਸ ਜਿਹੜੇ ਆਸੇ-ਪਾਸੇ ਦੇ ਸਾਰੇ ਸੀਸੀ ਟੈਮ ਸੀਸੀ ਕੈਮਰੇ ਹੁੰਦੇ ਨੇ, ਟੀਵੀ ਕੈਮਰੇ, ਤੇ ਉਹਨਾਂ ਨੂੰ ਛਾਣਬੀਨ ਕਰਦੀ ਹੈ ਤੇ ਉੱਥੇ ਕੀ ਦੇਖਦੇ ਨੇ ਕਿ ਜਿਹੜੀ ਇਹ ਮਾਧਵੀ ਇੱਕ ਵਾਰੀ ਘਰ ਤੋਂ ਬਾਹਰ ਆਉਂਦੀ ਹੈ ਤੇ ਫਿਰ ਤੋਂ ਹੀ ਘਰ ਅੰਦਰ ਚਲੀ ਜਾਂਦੀ ਹੈ। ਜਦੋਂ ਫਿਰ ਘਰ ਦੇ ਅੰਦਰ ਜਾਂਦੀ, ਉਸ ਤੋਂ ਬਾਅਦ ਉਹ ਕਦੇ ਵੀ ਬਾਹਰ ਨਹੀਂ ਆਉਂਦੀ। ਤੇ ਕੁਛ ਉਸ ਕੈਮਰਿਆਂ ਦਾ ਐਂਗਲ ਵੀ ਇਸ ਤਰ੍ਹਾਂ ਦਾ ਸੀ ਕਿ ਪੁਲਿਸ ਇਹ ਵੀ ਨਹੀਂ ਸੀ ਕਹਿ ਸਕਦੀ ਕਿ ਉਹ ਘਰ ਤੋਂ ਬਾਹਰ ਨਹੀਂ ਆਈ, ਕਿ ਕੁਛ ਹਿੱਸਾ ਹੀ, ਕਿ ਜਿਵੇਂ ਕੋਈ ਥੋੜ੍ਹਾ ਜਿਹਾ ਰਸਤਾ ਕਿ ਉਸ ਤੋਂ ਕੈਮਰੇ ਤੋਂ ਸਾਈਡ ਤੇ ਵੀ ਸੀ, ਕਿ ਕੈਮਰੇ ਦਾ ਥੋੜ੍ਹਾ ਐਂਗਲ ਟੇਢਾ ਸੀ, ਜਿਸ ਕਰਕੇ ਹੋ ਵੀ ਸਕਦਾ ਸੀ ਕਿ ਨਿਕਲ ਸਕਦੀ ਸੀ। ਪਰ ਉਸ ਦਾ ਸਾਰਾ ਸ਼ੱਕ ਪੁਲਿਸ ਦਾ ਉਸ ਦੇ ਹਸਬੈਂਡ ਤੇ ਹੀ ਜਾਂਦਾ ਹੈ, ਜਿਹੜਾ ਕਿ ਆਰਮੀ ਦੇ ਵਿੱਚ ਹੈਗਾ ਸੀ, ਗੁਰੂ ਮੂਰਤੀ, ਉਸ ਤੇ ਹੀ ਜਾਂਦਾ ਹੈ। ਤੇ ਉਸ ਤੋਂ ਫਿਰ ਫਿਰ ਦੁਬਾਰਾ ਉਸ ਤੋਂ ਛਾਣਬੀਨ ਕੀਤੀ ਜਾਂਦੀ, ਉਸ ਨੂੰ ਪੁੱਛਿਆ ਜਾਂਦਾ ਹੈ ਤੇ ਉਹ ਫਿਰ ਵੀ ਕੁਝ ਨਹੀਂ ਦੱਸਦਾ ਉਸੇ ਤਰ੍ਹਾਂ। ਪਰ ਹੁੰਦਾ ਕੀ ਹੈ, ਜਿਹੜੀ ਉਸ ਦੇ ਬਿਆਨ ਹੁੰਦੇ ਆ ਪੇਕਿਆਂ ਦੇ, ਕਿਉਂਕਿ ਕੱਲੀ ਕੱਲੀ ਜੇ ਚੀਜ਼ ਹਕੀਕਤ ਹੋਈ ਹੋਵੇ ਫਿਰ ਬੰਦਾ ਹਮੇਸ਼ਾ ਉਸੇ ਤਰ੍ਹਾਂ ਹੀ ਦੱਸਦਾ ਹੈ ਜਿਸ ਤਰ੍ਹਾਂ ਹੋਇਆ ਹੋਵੇ। ਜੇ ਹਕੀਕਤ ਜੇ ਸੱਚ ਨਾ ਹੋਵੇ ਤਾਂ ਫਿਰ ਉਹ ਗੱਲ ਵਿੱਚ ਕਦੇ ਨਾ ਕਦੇ ਕੁਛ ਨਾ ਕੁਛ ਗਲਤ ਜਾਂ ਕੁਛ ਨਾ ਕੁਛ ਬੰਦਾ ਗਲਤ ਦੱਸਦਾ ਹੀ ਹੈ। ਇਸੇ ਤਰ੍ਹਾਂ ਉਹਦੇ ਜਿੰਨੇ ਵੀ ਬਿਆਨ ਸੀ, ਜਿਹੜੇ ਪਹਿਲੇ ਦਿਨ ਦਿੱਤੇ ਸੀ, ਦੂਜੇ ਦਿਨ ਦਿੱਤੇ ਸੀ, ਤੀਜੇ ਦਿਨ ਦਿੱਤੇ ਸੀ, ਉਹ ਸਾਰੇ ਹੀ ਟੇਢੇ ਸੀ, ਕਿ ਕੋਈ ਕੋ ਕਿਸੇ ਤਰ੍ਹਾਂ ਦਾ ਸੀ, ਕੋਈ ਕਿਸੇ ਤਰ੍ਹਾਂ ਦਾ ਸੀ। ਇਸ ਕਰਕੇ ਉਸ ਨੂੰ ਹੋਰ ਵੀ ਜ਼ਿਆਦਾ ਸ਼ੱਕ ਹੋ ਜਾਂਦਾ ਪੁਲਿਸ ਨੂੰ ਉਸ ਦੇ ਉੱਤੇ ਥੋੜ੍ਹਾ ਜਿਹਾ। ਫਿਰ ਉਸ 'ਤੇ ਉਹ ਸਖਤਾਈ ਕਰਦੀ ਹੈ, ਘਰ ਦੇ ਵਿੱਚ ਆਉਂਦੀ ਹੈ, ਸਾਰੇ ਛਾਣਬੀਨ ਕਰਦੇ, ਪਰ ਉਹਨਾਂ ਨੂੰ ਕੁਝ ਵੀ ਨਹੀਂ ਮਿਲਦਾ। ਤੇ ਫਿਰ ਉਹ ਜਿਹੜਾ ਉਹ ਹੈਗਾ ਸੀ, ਉਹ ਵੈਸੇ ਸਧਾਰਨ ਬੰਦਾ ਸੀ ਕਿ ਉਹ ਇੰਨਾ ਕੋਈ ਕਿਲਰ ਹੈਗਾ ਸੀ। ਫਿਰ ਉਸ 'ਤੇ ਪੁਲਿਸ ਆਪਦੇ ਤਰੀਕੇ ਨਾਲ ਛਾਣਬੀਨ ਕਰਦੀ ਹੈ ਕਿ ਕੁੱਟਮਾਰ ਕਰਕੇ, ਜਿਵੇਂ ਥਰਡ ਡਿਗਰੀ ਯੂਜ਼ ਕਰਦੇ ਨੇ ਗੁਰਮੂਰਤੀ ਨਾਲ। ਉਹ ਸਧਾਰਨ ਬੰਦਾ ਸੀ ਕਿ ਉਹਨੇ ਇੰਨੀ ਕੁੱਟ ਮਾਰ ਕਿੱਥੇ ਖਾਣੀ ਸੀ? ਜੇ ਏਡੇ ਕਰੜਾ ਹੁੰਦਾ ਤਾਂ ਫਿਰ ਇੰਡੀਅਨ ਆਰਮੀ ਵਿੱਚ ਨਾ ਰਹਿ ਪੈਂਦਾ। ਇਸੇ ਕਰਕੇ ਫਿਰ ਗੁਰੂਮੂਰਤੀ ਜਿਹੜਾ ਹੁੰਦਾ ਹੈ ਉਹ ਇੱਥੇ ਪਹੁੰਚ ਜਾਂਦਾ ਹੈ। ਇਹ ਜਦੋਂ ਉਹਨੂੰ ਫਿਰ ਥਰਡ ਡਿਗਰੀ ਅਪਣਾਈ ਜਾਂਦੀ ਹੈ, ਫਿਰ ਉਹ ਸਾਰਾ ਕੁਝ ਸੱਚ ਦੱਸਣ ਲਈ ਤਿਆਰ ਹੋ ਜਾਂਦਾ ਹੈ ਤੇ ਉਹ ਪੁਲਿਸ ਨੂੰ ਕਹਿੰਦਾ ਹੈ ਕਿ ਤੁਸੀਂ ਮੇਰੇ ਨਾਲ ਮੇਰੇ ਘਰ ਚੱਲੋ। ਉਹ ਜਦੋਂ ਘਰ ਆਉਂਦਾ ਹੈ, ਫਿਰ ਪਹਿਲਾਂ ਸਭ ਤੋਂ ਪੁਲਿਸ ਨੂੰ ਆਪਦੀ ਕਿਚਨ ਵਿੱਚ ਲੈ ਕੇ ਜਾਂਦਾ, ਰਸੋਈ ਵਿੱਚ ਲੈ ਕੇ ਜਾਂਦਾ ਤੇ ਉੱਥੇ ਪ੍ਰੈਸ਼ਰ ਕੁੱਕਰ ਵਿੱਚ ਦਿਖਾਉਂਦਾ ਹੈ ਕਿ ਮੇਰੀ ਪਤਨੀ ਇਸ ਦੇ ਵਿੱਚੋਂ ਕਦੇ ਬਾਹਰ ਨਹੀਂ ਆਈ, ਠੀਕ ਹੈ। ਜਦੋਂ ਇਹ ਚੀਜ਼ ਦਿਖਾਉਂਦਾ, ਫਿਰ ਉਸ ਨੂੰ ਕਹਿੰਦਾ ਕਿ ਇਹ ਬਾਥਰੂਮ ਦੇ ਵਿੱਚੋਂ ਇੱਥੋਂ ਤੀਕਰ ਇਹ ਆਈ ਏ। ਫਿਰ ਉਹ ਬਾਥਰੂਮ ਵਿੱਚ ਲੈ ਕੇ ਜਾਂਦਾ ਹੈ ਕਿ ਇੱਥੋਂ ਮੈਂ ਆਪਦੀ ਪਤਨੀ ਨੂੰ ਕੂਕਰ ਵਿੱਚ ਭੇਜਿਆ। ਫਿਰ ਤੀਸਰੇ ਨੰਬਰ 'ਤੇ ਉਹ ਜਾਂਦਾ ਹੈ ਇੱਕ ਉਹਨੂੰ ਉਸ ਘਰਾਂ ਦੇ ਜਿੱਧਰ ਉਹ ਜਿੱਧਰ ਜ਼ਿਲ੍ਹਾ ਸੀ, ਉੱਥੇ ਇੱਕ ਲੇਕ ਏ, ਉਸ ਦਾ ਨਾਂ ਹੈਗਾ ਏ ਲੇਕ ਜ਼ਿਲ੍ਹਾ ਲਕੁੰਡ ਲੇਕ। ਇੱਕ ਝੀਲ ਦੀ ਤੌਰ 'ਤੇ ਬਣਿਆ ਹੋਇਆ, ਕਾਫੀ ਡੂੰਘੀ ਏ, ਜ਼ਿਲ੍ਹੇ ਲਕੁੰਡ ਲੇਕ ਏ, ਠੀਕ ਹੈ। ਉੱਥੇ ਉਹ ਜਾਂਦਾ ਹੈ। ਫਿਰ ਉੱਥੇ ਕਹਿੰਦਾ ਹੈ ਕਿ ਇੱਥੇ ਮੈਂ ਆਪਦੀ ਪਤਨੀ ਨੂੰ ਸੱਟਿਆ ਹੈ, ਕਿ ਇੱਥੇ ਇਹਨੂੰ ਮੈਂ ਮਛਲੀਆਂ ਨੂੰ ਖਵਾਇਆ ਇਸ ਨੂੰ, ਇਹਨਾਂ ਨੂੰ। ਅਤੇ ਫਿਰ ਉਹ ਸਾਰੀਆਂ ਚੀਜ਼ਾਂ ਨੂੰ ਫਿਰ ਉਹ ਕਹਿੰਦਾ ਹੈ ਕਿ ਹੁਣ ਮੈਂ ਤੁਹਾਨੂੰ ਇਹ ਸਾਰੀ ਕਹਾਣੀ ਦੱਸਾਂਗਾ। ਫਿਰ ਉਹ ਸਾਰੀ ਕਹਾਣੀ ਨੂੰ ਬਿਆਨ ਕਰਦਾ ਹੈ ਕਿ ਸੋਲਾਂ ਤਰੀਕ ਨੂੰ ਜਦੋਂ ਮੈਂ ਕਿ ਘਰ ਆਉਣਾ, ਘਰੇ ਜਦੋਂ ਆ ਆਉਣਾ ਅਤੇ ਘਰ ਆ ਕੇ ਅਤੇ ਮੈਂ ਖਾਣਾ ਵਗੈਰਾ ਖਾਂਦਾ ਅਤੇ ਮੇਰੀ ਪਤਨੀ ਕਹਿੰਦੀ ਹੈ ਕਿ ਮੈਂ ਮਾਇਕੇ ਜਾਣਾ ਚਾਹੁੰਦੀ ਹਾਂ, ਕਿ ਮੈਂ ਆਪਦੇ ਪੇਕਿਆਂ 'ਤੇ ਜਾਣਾ ਚਾਹੁੰਦੀ ਹਾਂ, ਮੈਂ ਉੱਥੇ ਪੋਂਗਲ ਦਾ ਜਿਹੜਾ ਤਿਉਹਾਰ ਹੈ ਉਹ ਮਨਾਉਣਾ ਚਾਹੁੰਦੀ ਹਾਂ। ਅਤੇ ਆਂਹਦਾ ਮੈਂ ਕਿਹਾ ਕਿ ਨਹੀਂ ਜਾਣਾ, ਹਾਲੇ ਨਹੀਂ ਜਾਣਾ। ਇੱਥੋਂ ਸਾਡੀ ਥੋੜ੍ਹੀ ਜਿਹੀ ਬੋਲਚਾਲ ਸ਼ੁਰੂ ਹੋ ਗਈ ਅਤੇ ਬੋਲਚਾਲ ਇੰਨਾ ਜ਼ਿਆਦਾ ਵੱਧ ਗਿਆ ਕਿ ਸਾਡੇ ਵਿੱਚ ਕੁੱਟ ਮਾਰ ਦਾ ਸ਼ੁਰੂਆਤ ਹੋ ਗਈ। ਉਸਨੇ ਵੀ ਮੈਨੂੰ ਕਾਫੀ ਕਿ ਅੱਗੋਂ ਹੱਥ ਚੁੱਕਿਆ ਅਤੇ ਮੈਂ ਵੀ, ਮੈਨੂੰ ਇੰਨਾ ਜ਼ਿਆਦਾ ਗੁੱਸਾ ਆਇਆ ਕਿ ਮੈਂ ਉਸਦੀ ਗਰਦਨ ਤੋਂ ਫੜ ਲਿਆ ਅਤੇ ਗਰਦਨ ਤੋਂ ਇੰਨਾ ਘੁੱਟ ਕੇ ਮੇਰੇ ਤੋਂ ਫੜਿਆ ਗਿਆ ਕਿ ਉਸ ਦੀ ਮੌਤ ਹੀ ਹੋ ਗਈ। ਜਦੋਂ ਉਸਨੇ ਦਮ ਤੋੜਤਾ ਤਾਂ ਮੈਂ ਬਹੁਤ ਜ਼ਿਆਦਾ ਘਬਰਾ ਗਿਆ ਅਤੇ ਮੈਂ ਬੈਠ ਕੇ ਕਾਫੀ ਟਾਈਮ ਸੋਚਦਾ ਰਿਹਾ ਕਿ ਮੈਂ ਕੀ ਕਰਾਂ, ਕਿਉਂਕਿ ਉਹ ਜਿਸ ਕਲੋਨੀ ਵਿੱਚ ਰਹਿੰਦਾ ਸੀ ਉੱਥੋਂ ਕਿਸੇ ਲਾਸ਼ ਨੂੰ, ਬੋਡੀ ਨੂੰ ਬਾਹਰ ਲਿਜਾਇਆ ਨਹੀਂ ਜਾ ਸਕਦਾ ਸੀ, ਕਿਉਂਕਿ ਸੀ ਸੀ ਟੀ ਵੀ ਕੈਮਰੇ ਵੀ ਸੀ ਅਤੇ ਵੈਸੇ ਵੀ ਕਿ ਇੰਨੀ ਉੱਥੇ ਆਉਣੀ ਜਾਣੀ ਸੀ ਲੋਕਾਂ ਦੀ ਕਿ ਉੱਥੋਂ ਇੱਕ ਲਿਜਾਣਾ ਬਹੁਤ ਸੌਖਾ ਕੰਮ ਨਹੀਂ ਸੀ ਹੈਗਾ। ਜਿਸ ਕਰਕੇ ਉਹ ਸੋਚਦਾ ਹੈ ਅਤੇ ਫਿਰ ਉਸ ਨੂੰ ਪੁਲਿਸ ਦਾ ਹੋ ਜਾਂਦਾ ਹੈ, ਕਾਨੂੰਨ ਦਾ ਖਤਰਾ ਬਣ ਜਾਂਦਾ, ਜਿਸ ਤੋਂ ਬਹੁਤ ਹੀ ਜ਼ਿਆਦਾ ਡਰ ਜਾਂਦਾ ਹੈ, ਘਬਰਾ ਜਾਂਦਾ। ਫਿਰ ਉਹ ਸੋਚਦਾ ਹੈ ਕਿ ਮੇਰੇ ਬੱਚੇ ਜਿਹੜੇ ਨੇ ਉਹ ਕੀ ਸੋਚਣਗੇ, ਮੇਰੇ ਇਨ-ਲਾਜ਼ ਕੀ ਸੋਚਣਗੇ, ਮੇਰਾ ਸਹੁਰਾ ਪਰਿਵਾਰ ਕੀ ਕਹੇਗਾ। ਇਸ ਕਰਕੇ ਉਹ ਬਹੁਤ ਜ਼ਿਆਦਾ ਡਰ ਜਾਂਦਾ ਹੈ। ਫਿਰ ਉਹ ਸੋਚਦਾ ਹੈ, ਸੋਚਦਾ ਸੋਚਦਾ ਹੈ, ਫਿਰ ਉਹ ਸੋਚਦਾ ਹੀ ਉੱਧਰ ਬਾਥਰੂਮ ਵਿੱਚ ਲੈ ਕੇ ਜਾਂਦਾ ਹੈ ਉਸ ਲਾਸ਼ ਨੂੰ ਅਤੇ ਜਿਹੜਾ ਤੇਜ਼ ਤਰਾਰ ਹੁੰਦਾ ਹੈ ਹਥਿਆਰ, ਉਹ ਸੋਚਦਾ ਹੈ ਕਿ ਲਾਸ਼ ਨੂੰ ਮੈਂ ਇਸ ਤਰ੍ਹਾਂ ਕਰ ਲਾਂ ਕਿ ਕਿਸੇ ਲਿਫਾਫੇ ਦੇ ਵਿੱਚ ਪਾ ਕੇ ਇਸ ਨੂੰ ਘਰ ਤੋਂ ਬਾਹਰ ਸੁੱਟਿਆ ਜਾਵੇ। ਫਿਰ ਇਹ ਸੋਚਦਾ, ਉਹ ਸੋਚ ਕੇ ਅਤੇ ਉਹ ਬਾਥਰੂਮ ਵਿੱਚ ਲਾਸ਼ ਨੂੰ ਲੈ ਜਾਂਦਾ, ਤੇਜ਼ ਧਾਰ ਹਥਿਆਰ ਦੇ ਨਾਲ ਉਸ ਦੇ ਟੁਕੜੇ ਸ਼ੁਰੂ ਕਰ ਦਿੰਦਾ। ਜਦੋਂ ਉਹ ਟੁਕੜੇ ਕਰ ਰਿਹਾ ਹੁੰਦਾ ਤਾਂ ਉਸ ਨੂੰ ਹੁੰਦਾ ਕਿ ਥੋੜ੍ਹੇ ਹੀ ਟਾਈਮ ਦੇ ਬਾਅਦ ਇਸ ਵਿੱਚੋਂ ਸਮੈਲ ਆਉਣ ਲੱਗ ਪਏਗੀ ਅਤੇ ਲੋਕਾਂ ਨੂੰ ਪਤਾ ਲੱਗ ਜਾਏਗਾ। ਇਸ ਚੀਜ਼ ਤੋਂ ਡਰਦੇ ਘਬਰਾਉਂਦੇ ਹੋਏ ਨੇ ਉਸਨੇ ਫਿਰ ਉਸਦੇ ਦਿਮਾਗ 'ਚ ਆਇਆ ਕਿ ਕਿਉਂ ਨਾ ਮੈਂ ਇਸ ਨੂੰ ਕੂਕਰ ਵਿੱਚ ਪਾ ਕੇ ਉਬਾਲ ਦੇਵਾਂ, ਫਿਰ ਇਸ ਦੀ ਸਮੈਲ ਨਹੀਂ ਆਵੇਗੀ, ਨਾਲੇ ਜਿਹੜੇ ਲੇ ਕੀ ਬਾਡੀ ਦੇ ਹਿੱਸੇ ਨੇ ਕਿ ਇਹਨਾਂ ਨੂੰ ਪਛਾਣ ਵੀ ਇਹਨਾਂ ਦੀ ਕਦੇ ਨਹੀਂ ਹੋਵੇਗੀ ਕਿਸੇ ਨੂੰ ਵੀ। ਇਸ ਕਰਕੇ ਉਸ ਨੇ ਸੋਚ ਲਿਆ ਇਹ ਚੀਜ਼। ਸੋਚ ਕੇ ਤੇ ਉਸ ਨੇ ਕੂਕਰ ਲੈ ਆਂਦਾ ਤੇ ਛੋਟੇ ਛੋਟੇ ਪਾਰਟ ਕਰਕੇ ਬਾਡੀ ਦੇ ਤੇ ਉਸ ਨੂੰ ਕੂਕਰ ਵਿੱਚ ਪਾਉਣਾ ਸ਼ੁਰੂ ਕਰਤਾ ਤੇ ਨਾਲ ਦੀ ਨਾਲ ਹੀ ਕਿਚਨ ਦੇ ਵਿੱਚ ਰਸੋਈ 'ਚ ਗੈਸ ਤੇ ਚੜ੍ਹਾ ਦਿੱਤਾ। ਚੜ੍ਹਾਈ ਗਿਆ, ਜਿੰਨੇ ਕੁ ਹੋ ਜਾਂਦੇ ਸੀ ਉਹਨਾਂ ਨੂੰ ਪਾ ਲੈਂਦਾ ਸੀ ਤੇ ਬਾਕੀ ਜਦੋਂ ਉਬਲ ਜਾਂਦੇ ਸੀ ਉਹਨਾਂ ਨੂੰ ਪੋਲੀਥੀਨ ਵਿੱਚ ਪਾ ਲੈਂਦਾ ਸੀ। ਤੁਹਾਨੂੰ ਪਤਾ ਹੈ ਕਿ ਜਿਹੜੀਆਂ ਹੱਡੀਆਂ ਹੁੰਦੀਆਂ ਨੇ ਉਹਨਾਂ ਨੇ ਤਾਂ ਨਹੀਂ ਸੀ ਉਬਲਣਾ, ਉਹਨਾਂ ਨੂੰ ਉਹ ਮਿਕਸਰ ਵਿੱਚ ਪਾ ਕੇ ਉਹਨਾਂ ਨੂੰ ਬਰੀਕ ਕਰਕੇ ਫਿਰ ਉਬਾਲਦਾ। ਇਸੇ ਤਰ੍ਹਾਂ ਉਸ ਨੂੰ ਸੋਲਾਂ ਜਨਵਰੀ ਵੀ ਕਰਦਾ ਹੈ, ਸਤਾਰਾਂ ਨੂੰ ਵੀ ਕਰਦਾ ਹੈ, ਅਠਾਰਾਂ ਤਰੀਕ ਨੂੰ ਇਹ ਸਾਰਾ ਕੰਮ ਉਹ ਨਿਬੇੜ ਦਿੰਦਾ ਹੈ ਕਿ ਹਾਂ ਕਿ ਸਾਰੇ ਕਰਕੇ ਫਿਰ ਪੋਲੀਥੀਨ ਵਿੱਚ ਪਾ ਕੇ ਫਿਰ ਜਿਹੜੀ ਇਹ ਲੇਕ ਉੱਥੇ ਲੈ ਕੇ ਜਾਂਦਾ ਹੈ ਤੇ ਉੱਥੇ ਵਿੱਚ ਲੇਕ ਦੇ ਸੁੱਟ ਦਿੰਦਾ ਹੈ। ਜਦੋਂ ਇਹ ਚੀਜ਼ਾਂ ਕਰਦਾ ਹੈ, ਸੁੱਟ ਦਿੰਦਾ ਹੈ ਤੇ ਫਿਰ ਉਹ ਘਰੇ ਜਾਂਦਾ ਹੈ, ਘਰ ਦੀ ਸਾਰੀ ਸਫਾਈ ਕਰਦਾ ਹੈ। ਜਦੋਂ ਸਾਰੀ ਘਰ ਦੀ ਸਫਾਈ ਕਰਕੇ ਤੇ ਫਿਰ ਉਸ ਨੂੰ ਸਫਾਈ ਕਰਨ ਤੇ ਕੁਝ ਵੀ ਨਿਸ਼ਾਨ ਤੱਕ ਵੀ ਨਹੀਂ ਛੱਡਦਾ। ਉਸ ਤੋਂ ਅਗਲੇ ਦਿਨ ਇਨ-ਲਾਜ਼ ਆਉਂਦੇ ਨੇ ਤੇ ਉਹ ਫਿਰ ਇੱਥੇ ਦੇਖਦੇ ਨੇ, ਪਰ ਉਹਨਾਂ ਨੂੰ ਫਿਰ ਕਿੱਥੋਂ ਪਤਾ ਲੱਗਣਾ ਸੀ ਕੁਝ ਵੀ। ਫਿਰ ਫਿਰ ਉਹਨਾਂ ਨੂੰ ਇਹ ਕਹਾਣੀ ਸੁਣਾਉਂਦਾ ਹੈ ਤੇ ਇਸ ਤਰ੍ਹਾਂ ਫਿਰ ਥਾਣੇ ਪਹੁੰਚਦਾ। ਇਹ ਟੋਟਲ ਉਸ ਦੀ ਕਹਾਣੀ ਸੀ। ਫਿਰ ਜਦੋਂ ਪੁਲਿਸ ਵਾਲੇ ਦੇ ਬਿਆਨ ਤਾਂ ਹੋ ਗਏ, ਫਿਰ ਉਹਨਾਂ ਨੇ ਜਿਵੇਂ ਕੋਰਟ ਵਿੱਚ ਲੈ ਕੇ ਜਾਣਾ ਸੀ, ਪਰ ਉਹਨਾਂ ਨੂੰ ਸਬੂਤ ਵੀ ਚਾਹੀਦੇ ਸੀ। ਜਿਹੜੀ ਪੁਲਿਸ ਸੀ ਉਸ ਨੇ ਜਿਹੜੀ ਉਹ ਲੇਕ ਤੇ ਉਹਨੇ ਦੱਸਿਆ ਸੀ, ਉੱਥੇ ਉਹ ਜਾਂਦੇ ਨੇ ਤੇ ਉੱਥੇ ਪੂਰੀ ਕੀ ਕਰਦੇ ਆ ਚੈਕਿੰਗ ਕਿ ਕੋਈ ਨਾ ਕੋਈ ਛੋਟਾ ਮੋਟਾ ਮਾਸ ਦਾ ਟੁਕੜਾ ਮਿਲ ਜਾਵੇ ਕਿ ਜਿਸ ਤੋਂ ਉਸ ਔਰਤ ਦਾ ਡੀ ਐਨ ਏ ਟੈਸਟ ਰਾਹੀਂ ਪਤਾ ਕੀਤਾ ਜਾਵੇ ਤੇ ਇਸ ਨੂੰ ਸਜ਼ਾ ਹੋਵੇ। ਪਰ ਹਾਲੇ ਤੱਕ ਉਹਨਾਂ ਨੂੰ ਕੁਝ ਵੀ ਨਹੀਂ ਮਿਲਿਆ, ਕੁਛ ਵੀ ਨਹੀਂ ਮਿਲਿਆ ਪੂਰਾ ਵੀ। ਉਹਨਾਂ ਦੇ ਘਰ ਦੇ ਟੂਟੀਆਂ ਦੇ, ਬਾਥਰੂਮ ਦੇ ਕੂਕਰ ਵਗੈਰਾ, ਉਹ ਕੂਕਰ ਤੱਕਰ ਉਹ ਥਾਣੇ ਦੇ ਵਿੱਚ ਚਲਾ ਗਿਆ ਹੈ ਕਿ ਇਸ ਤੋਂ ਕੁਝ ਨਾ ਕੋਈ ਸਬੂਤ ਮਿਲ ਜੇ। ਹਾਲੇ ਤੱਕ ਪੱਕਾ ਸਬੂਤ ਕੋਈ ਵੀ ਨਹੀਂ ਮਿਲਿਆ। ਜਿਸ ਤੋਂ ਜਦੋਂ ਉਹਨਾਂ ਨੂੰ ਸਬੂਤ ਕੁਝ ਵੀ ਨਹੀਂ ਮਿਲਦਾ, ਕੁਝ ਵੀ ਕਿਤੋਂ ਵੀ ਨਹੀਂ ਮਿਲਦਾ, ਫਿਰ ਉਹ ਕੀ ਕਰਦੇ ਨੇ ਕਿ ਫਿਰ ਉਹ ਦੁਬਾਰਾ ਫਿਰ ਦੁਬਾਰਾ ਤੋਂ ਪੁੱਛਤਾਛ ਕਰਦੇ ਨੇ, ਫਿਰ ਉਸ 'ਤੇ ਥਰਡ ਡਿਗਰੀ ਇਸਤੇਮਾਲ ਕਰਦੇ ਨੇ। ਤੇ ਜਦੋਂ ਮਰੂਤੀ 'ਤੇ ਥਰਡ ਡਿਗਰੀ ਫਿਰ ਇਸਤੇਮਾਲ ਕੀਤੀ ਜਾਂਦੀ ਹੈ, ਫਿਰ ਉਹ ਕੂਕਰ ਦੀ ਕਹਾਣੀ ਵਿੱਚੋਂ ਕੱਟੀ ਜਾਂਦੀ ਹੈ। ਕੂਕਰ ਦੀ ਥਾਂ ਕੂਕਰ ਨਹੀਂ ਹੁੰਦਾ, ਉਹ ਸਿਰਫ ਉਸਨੇ ਪੁਲਿਸ ਵਾਲਿਆਂ ਨੂੰ ਗੁੰਮਰਾਹ ਕਰਨ ਦੇ ਲਈ ਕਿਹਾ ਹੁੰਦਾ ਹੈ। ਉਹ ਹੁੰਦਾ ਕੀ ਅਸਲ ਵਿੱਚ ਉਹ ਬਾਲਟੀ ਹੁੰਦੀ, ਵੱਡਾ ਸਾਰਾ ਬਕਟ ਨਹੀਂ ਹੁੰਦਾ ਜਿਵੇਂ ਰੰਗ ਰੁੰਗ ਕਰਨ ਵਾਲੇ ਹੁੰਦੇ ਨੇ ਤੇ ਉਹਨਾਂ ਕੋਲ ਵੱਡੀਆਂ ਵੱਡੀਆਂ ਬਾਲਟੀਆਂ ਹੁੰਦੀਆਂ ਨੇ, ਉਹ ਸੀ। ਉਸ ਨੂੰ ਉਸਨੇ ਗੀ ਜਿਵੇਂ ਉਹ ਹੁੰਦਾ ਨਹੀਂ ਆਪਣੇ ਪਾਣੀ ਗਰਮ ਕਰਨ ਵਾਲੀ ਰਾਡ ਹੁੰਦੀ ਏ, ਉਹ ਰਾਡ ਲਾਉਂਦਾ ਉਸ ਬਾਲਟੀ ਦੇ ਵਿੱਚ, ਰਾਡ ਲਾ ਕੇ ਤੇ ਕੋਲ ਟੋਟੇ ਕਰਦਾ ਤੇ ਉਸ ਦੇ ਵਿੱਚ ਪਾਈ ਜਾਂਦਾ ਹੁੰਦਾ ਹੈ, ਠੀਕ ਹੈ, ਕਿ ਰਾਡ ਦੇ ਉਹ ਸੁੰਗੜਦੀਆਂ ਜਾਂਦੀਆਂ ਨੇ ਹੱਡੀਆਂ, ਸਰੀਰ ਜਿਵੇਂ ਵਗੈਰਾ ਹੁੰਦਾ ਹੈ। ਤੇ ਫਿਰ ਉਸ ਨੂੰ ਉਹ ਪੀਸ ਦਿੰਦਾ ਸਾਰੀਆਂ ਚੀਜ਼ਾਂ ਨੂੰ। ਜਦੋਂ ਉਸਦੇ ਟੋਟੇ ਕਰਦਾ, ਟੋਟੇ ਕਰਕੇ ਤੇ ਜਦੋਂ ਉਹ ਬਾਲਟੀ ਦੇ ਵਿੱਚ ਇੰਨੇ ਗਰਮ ਪਾਣੀ ਵਿੱਚ ਹੋਣੀ ਹੈ ਤੇ ਉਹ ਅੱਧੀਆਂ ਗਲ ਜਾਂਦੀਆਂ ਨੇ, ਤੇ ਫਿਰ ਉਹਨਾਂ ਨੂੰ ਮਿਕਸੀ ਵਿੱਚ ਪੀਸ ਦਿੰਦਾ ਤੇ ਫਿਰ ਉਹਨਾਂ ਨੂੰ ਫਲੱਸ਼ ਦੇ ਵਿੱਚ ਉਹ ਕਰ ਦਿੰਦਾ ਹੈ ਕਿ ਫਲੱਸ਼ ਵਿੱਚ ਸੁੱਟ ਕੇ ਤੇ ਉਹਨਾਂ ਨੂੰ ਰੋੜ ਦਿੰਦਾ ਹੈ। ਜਿਹੜੀਆਂ ਮਾੜੀਆਂ ਮੋਟੀਆਂ ਹੱਡੀਆਂ ਵਗੈਰਾ ਰਹਿ ਜਾਂਦੀਆਂ ਨੇ ਤੇ ਉਹਨਾਂ ਨੂੰ ਵੀ ਪੀਸ ਕੇ ਲੈਂਦਾ ਹੈ ਤੇ ਪੀਸ ਕੇ ਤੇ ਫਿਰ ਉਹਨਾਂ ਨੂੰ ਇੱਕ ਲਿਫਾਫੇ ਦੇ ਵਿੱਚ ਪਾ ਕੇ ਫਿਰ ਉਸ ਲੇਕ ਤੇ ਲਿਜਾਇਆ ਜਾਂਦਾ ਹੈ ਤੇ ਫਿਰ ਉੱਥੇ ਸੱਟਿਆ ਜਾਂਦਾ ਹੈ। ਜਦੋਂ ਫਿਰ ਇਹ ਪੁਲਿਸ ਨੂੰ ਉਹ ਸਾਰੀ ਕਹਾਣੀ ਸਹੀ ਦੱਸਦਾ ਹੈ, ਫਿਰ ਪੁਲਿਸ ਉਸ ਲੇਕ ਦੇ ਫਿਰ ਦੁਬਾਰਾ ਕਿ ਜਿਹੜੇ ਵੀ ਹੁੰਦੇ ਨੇ ਕਿ ਉਹ ਛੋਟੀਆਂ-ਛੋਟੀਆਂ ਚੀਜ਼ਾਂ ਵੀ ਉਸ ਲੇਕ ਦੇ ਵਿੱਚੋਂ ਕੱਢੀਆਂ ਜਾਂਦੀਆਂ ਨੇ ਤੇ ਉਸ ਦੇ ਲੇਕ ਦੇ ਵਿੱਚੋਂ ਬਹੁਤ ਸਾਰਾ ਕੁਝ ਗੰਦ ਪਿੱਲ ਮਿਲਦਾ ਹੈ, ਕਿਉਂਕਿ ਤੁਹਾਨੂੰ ਪਤਾ ਹੈ ਮਗਰਮੱਛ ਵੀ ਹੁੰਦੇ ਆ, ਕਿੰਨਾ ਗੰਦ ਹੁੰਦਾ, ਉਹ ਸਾਰਾ ਕੁਝ ਮਿਲਦਾ। ਫਿਰ ਉਹਨਾਂ ਦਾ ਟੈਸਟ ਕੀਤੇ ਜਾਂਦੇ ਆ, ਜਿਸ ਦੇ ਵਿੱਚ ਉਹਨਾਂ ਨੂੰ ਇੱਕ ਐਡਾ ਛੋਟਾ ਜਿਹਾ ਮਾਸ ਦਾ ਟੁਕੜਾ ਮਿਲਦਾ ਹੈ। ਜੇ ਜਦੋਂ ਉਹਨੂੰ ਚੈੱਕ ਕੀਤਾ ਜਾਂਦਾ ਹੈ ਤੇ ਉਹ ਇੱਕ ਇਨਸਾਨ ਦਾ ਹੀ ਹੁੰਦਾ ਹੈ। ਤੇ ਜਿਸ ਤੋਂ ਬਾਅਦ ਡੀ ਐਨ ਏ ਟੈਸਟ ਉਹਦੇ ਮਾਂ ਪਿਓ ਦੇ ਜਿਹੜੀ ਜਿਹੜੀ ਔਰਤ ਸੀ ਉਸ ਦੀ ਮਤਲਬ ਕਿ ਜਿਹੜੀ ਮਾਂ ਦੇ ਨਾਲ ਪਿਤਾ ਦੇ ਨਾਲ ਡੀ ਐਨ ਏ ਟੈਸਟ ਕਰਦੇ ਨੇ ਤੇ ਉਹ ਬਿਲਕੁਲ ਸਹੀ ਨਿਕਲਦਾ ਹੈ ਕਿ ਉਹ ਉਹੀ ਨਿਕਲਦੀ ਏ, ਠੀਕ ਹੈ, ਉਹ ਮਾਧਵੀ ਹੀ ਹੁੰਦੀ ਏ। ਤੇ ਜਿਸ ਕਰਕੇ ਫਿਰ ਉਸ ਦੇ ਫਿਰ ਉਹਨੂੰ ਪੁਲਿਸ ਉਹਨੂੰ ਕਹਿੰਦੀ ਹੈ ਕਿ ਹਾਂ, ਹੁਣ ਤੇਰੇ ਲਈ ਸਬੂਤ ਮਿਲ ਗਿਆ ਹੈ, ਤੇ ਇਸ ਕਰਕੇ ਫਿਰ ਉਸ ਵਿੱਚ ਲਾਇਆ ਜਾਂਦਾ ਸਬੂਤ ਦੇ ਤੌਰ ਤੇ ਉਸ ਮਾਸ ਦੇ ਟੁਕੜੇ ਨੂੰ ਡੀ ਐਨ ਏ। ਫਿਰ ਜਦੋਂ ਕੋਰਟ ਵਿੱਚ ਹੁੰਦਾ ਹੈ ਤੇ ਫਿਰ ਉਸ ਦਾ ਜ਼ੁਲਮ ਕਬੂਲ ਹੋ ਜਾਂਦਾ ਹੈ ਕਿ ਨਾ ਕਿ ਇਹ ਸਹੀ ਹੈ, ਤੇ ਫਿਰ ਉਸ ਨੂੰ ਕਿ ਸਜ਼ਾ ਇਹ ਮੌਤ ਦੀ ਦਿੱਤੇ ਜਾਂਦੇ ਨੇ ਹੁਕਮ, ਤੇ ਇਸੇ ਤਰ੍ਹਾਂ ਉਸ ਨੂੰ ਸਜ਼ਾ ਮਿਲਦੀ ਹੈ ਕਿ ਕਿਤੇ ਨਾ ਕਿਤੇ ਛੋਟੀ ਤੋਂ ਮੋਟੀ ਕੋਈ ਨਾ ਕੋਈ ਚੀਜ਼ ਛੁੱਟ ਹੀ ਜਾਂਦੀ ਹੈ, ਜਿਸ ਰਾਹੀਂ ਉਹ ਇੱਥੋਂ ਤੀਕਰ ਪਹੁੰਚ ਜਾਂਦੇ ਨੇ ਮੁਜਰਮ ਨੂੰ ਫੜਨ ਦੇ ਲਈ। ਇਸੇ ਤਰ੍ਹਾਂ ਉਸ ਦੇ ਨਾਲ ਉਸ ਨੂੰ ਸਜ਼ਾ ਹੋ ਜਾਂਦੀ ਹੈ। ਹੁਣ ਉਹਨਾਂ ਦੇ ਬੱਚਿਆਂ ਦੀ ਕੀ ਲਾਈਫ ਹੋਏਗੀ ਕਿ ਇੱਕ ਛੋਟੀ ਜਿਹੀ ਗੱਲ ਤੋਂ ਇੰਨਾ ਵੱਡਾ ਕਦਮ ਚੱਕਣ ਵਾਲੇ ਦੀ ਬੱਚੇ ਦੀ ਲਾਈਫ ਸਾਰੀ ਖਰਾਬ ਹੋ ਜਾਣੀ। ਫਿਰ ਉਸ ਨੂੰ ਪੁੱਛਿਆ ਜਾਂਦਾ ਕਿ ਤੈਨੂੰ ਕੋਈ ਪਛਤਾਵਾ ਹੈਗਾ ਜਾਂ ਤੈਨੂੰ ਕੁਝ ਹੈਗਾ, ਤੇ ਉਹ ਕੁਝ ਵੀ ਨਹੀਂ ਦੱਸਦਾ, ਬਿਲਕੁਲ ਵੀ ਨਹੀਂ ਦੱਸਦਾ ਕਿ ਹਾਂ ਕਿ ਮੈਨੂੰ ਕੋਈ ਪਛਤਾਵਾ ਹੈਗਾ। ਉਸਦੇ ਨਾ ਹੀ ਚਿਹਰੇ ਤੋਂ ਲੱਗ ਰਿਹਾ ਹੁੰਦਾ ਕਿ ਇਹਨੂੰ ਕੋਈ ਪਛਤਾਵਾ ਹੈਗਾ ਜਾਂ ਇਸ ਤਰ੍ਹਾਂ ਹੈਗਾ। ਇਸੇ ਤਰ੍ਹਾਂ ਕਹਾਣੀ ਦਾ ਐਂਡ ਹੁੰਦਾ ਹੈ। ਤੇ ਮਿਲਦੇ ਹਾਂ ਕਿਸੇ ਹੋਰ ਨਵੀਂ ਖੌਫਨਾਕ ਕਹਾਣੀ ਦੇ ਲਈ ਨਾਲ, ਤੇ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਆਪਾਂ ਨੂੰ ਪਹਿਲਾਂ ਪੂਰੀ ਜਾਣਕਾਰੀ ਨਹੀਂ ਹੈਗੀ ਸੀ, ਇਸੇ ਕਰਕੇ ਆਪਾਂ ਵੀਡੀਓ ਅਪਲੋਡ ਨਹੀਂ ਕੀਤੀ। ਇਹ ਹੁਣ ਪਹਿਲਾਂ ਉਹ ਸਟੋਰੀ ਉਹਨੇ ਦੱਸੀ ਸੀ, ਫਿਰ ਆਹ ਸਟੋਰੀ ਦੱਸਦਾ ਹੈ। ਇਸ ਕਰਕੇ ਆਪਾਂ ਇਹ ਇਹਦਾ ਪਹਿਲਾਂ ਇਸ ਨੂੰ ਸਰਚ ਕੀਤਾ, ਉਹ ਸਹੀ ਹੁਣ ਆਪਣੀ ਜਾਣਕਾਰੀ ਆਪਣੇ ਕੋਲ ਆਈ ਤੇ ਆਪਾਂ ਤੁਹਾਡੇ ਨਾਲ ਸ਼ੇਅਰ ਕੀਤੀ। ਇਸ ਕਰਕੇ ਸਹੀ ਜਾਣਕਾਰੀ ਲਈ, ਸਹੀ ਚੀਜ਼ਾਂ ਵੇਖਣ ਦੇ ਲਈ ਚੈਨਲ ਨੂੰ ਪਲੀਜ਼ ਜ਼ਰੂਰ ਸਬਸਕ੍ਰਾਈਬ ਕਰੋ ਤੇ ਇੱਕ ਛੋਟਾ ਜਿਹਾ ਪਿਆਰਾ ਜਿਹਾ ਕਮੈਂਟ ਵੀ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ, ਨਵੀਂ ਸਟੋਰੀ ਦੇ ਨਾਲ। ਧੰਨਵਾਦ ਜੀ।